ਵੀ ਤੁਹਾਡੇ ਮਨ ਦੇ ਵਿੱਚ ਕੋਈ ਚੰਗਾ ਵਿਚਾਰ ਆਵੇ ਤੇ ਉਸ ਨੂੰ ਉਸੇ ਵੇਲੇ ਕੰਮ ਕਰ ਲਓ, ਤੇ ਜਦੋਂ ਤੁਹਾਡੇ ਕੋਈ ਮਾੜਾ ਵਿਚਾਰ ਆਵੇ ਤੇ ਉਸ ਨੂੰ ਹਮੇਸ਼ਾ ਲਿੰਗਰ ਔਨ ਕਰੋ। ਇਸ ਤਰ੍ਹਾਂ ਇੱਕ ਬ੍ਰਾਹਮਣ ਜਾ ਰਿਹਾ ਸੀ ਤੇ ਉਸ ਨੂੰ ਇੱਕ ਆਦਮੀ ਮਿਲਿਆ ਤੇ ਉਹ ਕਹਿਣ ਲੱਗਾ ਕਿ ਤੁਸੀਂ ਕਿੱਥੇ ਜਾ ਰਹੇ ਹੋ? ਬ੍ਰਾਹਮਣ ਨੇ ਪੁੱਛਿਆ। ਉਹ ਕਹਿਣ ਲੱਗਾ ਕਿ ਮੈਂ ਭਿਕਸ਼ਾ ਲੈਣ ਜਾ ਰਿਹਾ, ਮੈਨੂੰ ਕੋਈ ਇਹੋ ਜਿਹੀ ਮਦਦ ਚਾਹੀਦੀ ਹੈ, ਮੇਰੀ ਪੁੱਤਰੀ ਦਾ ਵਿਆਹ ਹੈ ਪਰ ਮੇਰੇ ਕੋਲ ਪੈਸੇ ਨਹੀਂ ਹੈ, ਮੈਂ ਬਹੁਤ ਗਰੀਬ ਹਾਂ। ਤੇ ਉਸਨੇ ਕਿਹਾ, ਕੋਈ ਗੱਲ ਨਹੀਂ, ਉਹ ਸਾਹਮਣੇ ਦੇਖ ਰਾਜਾ ਕਰਨ ਆ ਰਿਹਾ ਹੈ, ਉਹ ਬੜਾ ਹੀ ਦਿਆਲੂ ਹੈ, ਤੂੰ ਉਹਦੇ ਕੋਲ ਜਾ, ਜ਼ਰੂਰ ਤੇਰੀ ਮਦਦ ਕਰੇਗਾ, ਉਹ ਤੈਨੂੰ ਇੰਨਾ ਦਾਨ ਦੇ ਦੇਗਾ ਕਿ ਤੇਰਾ ਪੁੱਤਰੀ ਦਾ ਵਿਆਹ ਧੂਮ-ਧਾਮ ਨਾਲ ਹੋ ਜਾਏਗਾ। ਉਹ ਜਦੋਂ ਰਾਜਾ ਕਰਨ ਕੋਲ ਗਿਆ ਤੇ ਉਸਨੇ ਦੇਖਿਆ ਕਿ ਉਹ ਨਹਾ ਰਿਹਾ, ਉਹ ਖੜਾ ਹੋ ਗਿਆ। ਕਰਨ ਨੇ ਪੁੱਛਿਆ ਕਿ ਬ੍ਰਾਹਮਣ ਜੀ, ਤੁਸੀਂ ਕਾਹਦੇ ਲਈ ਆਏ ਹੋ, ਦੱਸੋ ਮੈਨੂੰ। ਕਿਉਂਕਿ ਰਾਜਾ ਕਰਨ ਬਹੁਤ ਨੀਵਾਂ ਸੀ, ਉਹ ਦੀਨ ਦੁਖੀਆਂ ਦੀ ਬਹੁਤ ਦਿਲ ਤੋਂ ਸੁਣਦਾ ਸੀ। ਉਹਨਾਂ ਨੇ ਕਿਹਾ, ਮਹਾਰਾਜ, ਬੇਨਤੀ ਹੈ ਕਿ ਮੇਰੀ ਪੁੱਤਰੀ ਦਾ ਵਿਆਹ ਹੈ ਤੇ ਮੈਨੂੰ ਕੁਛ ਮਦਦ ਚਾਹੀਦੀ। ਔਰ ਉਹਦੇ ਖੱਬੇ ਹੱਥ ਦੇ ਵਿੱਚ ਇੱਕ ਸੋਨੇ ਦਾ ਕਟੋਰਾ ਸੀ ਤੇ ਉਹਦੇ ਵਿੱਚ ਤੇਲ ਸੀ, ਤੇ ਉਹ ਸੱਜੇ ਹੱਥ ਨਾਲ ਰਾਜਾ ਕਰਨ ਆਪਣੇ ਸਰੀਰ ਦੇ ਉੱਤੇ ਤੇਲ ਲਾ ਰਿਹਾ ਸੀ। ਤੇ ਉਸਨੇ ਉਹ ਖੱਬੇ ਹੱਥ ਵਾਲਾ ਕਟੋਰਾ ਜਿਹੜਾ ਸੋਨੇ ਦਾ ਸੀ, ਉਹ ਪੰਡਤ ਜੀ ਨੂੰ ਦੇ ਦਿੱਤਾ। ਕਹਿਣ ਲੱਗਾ, ਇਹ ਲਓ ਤੇ ਇਹ ਲੈ ਕੇ ਤੁਸੀਂ ਆਪਣੀ ਵੇਚ ਕੇ ਧੀ ਦਾ ਵਿਆਹ ਕਰ ਲਓ। ਪੰਡਤ ਜੀ ਨੇ ਕਿਹਾ ਕਿ ਰਾਜਾ, ਤੁਹਾਡੀ ਗੱਲ ਤਾਂ ਠੀਕ ਹੈ, ਪਰ ਜਿਹੜਾ ਦਾਨ ਹੈ ਉਹ ਹਮੇਸ਼ਾ ਸੱਜੇ ਹੱਥ ਨਾਲ ਦਈਦਾ ਹੁੰਦਾ। ਫਿਰ ਜਿਹੜੇ ਰਾਜਾ ਕਰਨ ਨੇ ਜਵਾਬ ਦਿੱਤਾ, ਉਹ ਸੁਣਨਾ ਔਰ ਉਹਨੂੰ ਇੰਪਲੀਮੈਂਟ ਵੀ ਕਰਨਾ। ਰਾਜਾ ਕਰਨ ਨੇ ਕਿਹਾ ਕਿ ਬ੍ਰਾਹਮਣ ਜੀ, ਇਹ ਮਨ ਬਹੁਤ ਚੰਚਲ ਹੁੰਦਾ ਹੈ, ਕਿਤੇ ਖੱਬਿਓਂ ਸੱਜੇ ਤੱਕ ਆਉਂਦਾ ਆਉਂਦਾ ਮਨ ਨਾ ਬਦਲ ਜਾਏ, ਇਸ ਕਰਕੇ ਇਸੇ ਤਰ੍ਹਾਂ ਫੜ ਲਓ। ਇਸੇ ਕਰਕੇ ਕਹਿੰਦੇ ਕਿ ਮਨ ਚੰਚਲ ਹੈ, ਜਦੋਂ ਤੁਹਾਨੂੰ ਕੋਈ ਚੰਗਾ ਵਿਚਾਰ ਆਉਂਦਾ ਤੇ ਉਹ ਕਹਿੰਦਾ, ਛੱਡ, ਤੂੰ ਜ਼ਰੂਰ ਕਰਨਾ, ਬਾਕੀ ਕਿਹੜੇ ਕਰਦੇ ਆ। ਇਸ ਕਰਕੇ ਜਦੋਂ ਕਦੀ ਚੰਗਾ ਵਿਚਾਰ ਆਵੇ, ਕਦੀ ਕਿਸੇ ਦੀ ਸਲਾਹ ਨਾ ਲੈਣਾ, ਕਦੀ ਕਿਸੇ ਨਾਲ ਪੁੱਛਣਾ, ਉਹ ਕੰਮ ਉਸੇ ਵੇਲੇ ਕਰ ਦੇਣਾ। ਔਰ ਜਦੋਂ ਕੋਈ ਮਾੜਾ ਵਿਚਾਰ ਆਵੇ, ਮਨ ਨੂੰ ਪਿੱਛੇ ਪਾਉਣਾ ਔਰ ਕਦੀ ਵੀ ਨਾ ਕਰਨਾ। ਇਹ ਸਿੱਖਿਆ ਜਿਨ੍ਹਾਂ ਨੇ ਜ਼ਿੰਦਗੀ 'ਚ ਲਈ ਹੈ, ਉਹ ਬਹੁਤ ਕਾਮਯਾਬ ਰਹੇ ਆ। ਪਲੀਜ਼ ਤੁਸੀਂ ਇਸ ਨੂੰ ਫਾਲੋ ਕਰਕੇ ਦੇਖਣਾ। ਬਹੁਤ ਬਹੁਤ ਧੰਨਵਾਦ।